ਸ਼ਾਵਾ ਨੀ ਰੀਲ ਦੀਏ, ਕੁੜਤੀ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ,
ਕੁੜਤੀ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਕਿਹੜੇ ਸ਼ੌਕ ਨਾਲ ਪਾਵਾਂ ਨੀ
ਰੀਲ ਦੀਏ, ਸ਼ਾਵਾ ਨੀ ਰੀਲ ਦੀਏ।
ਕੁੜਤੀ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਅੱਜ ਮੈਨੂੰ ਮੰਗਣ
ਬੱਲੇ ਨੀ ਰੀਲ ਦੀਏ, ਸ਼ਾਵਾ ਨੀ ਰੀਲ ਦੀਏ। ਕੁੜਤੀਏ ਨੀ ਰੀਲ ਦੀਏ, ਸ਼ਾਵਾ ਨੀ ਰੀਲ ਦੀਏ।
ਕਾਲੇ ਨਾਲ ਮੈਨੂੰ ਮੰਗਿਆ ਈ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ। ਕੁੜਤੀਏ ਨੀ ਰੀਲ ਦੀਏ, ਸ਼ਾਵਾ ਨੀ ਰੀਲ ਦੀਏ।
ਜਦ ਕਾਲੇ ਨੂੰ ਸ਼ਗਨ ਪਾਇਆ, 9 ਮਣ ਰਾਖ ਵੰਡੀ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਕੁੜਤੀ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਕਿਹੜੇ ਸ਼ੌਕ ਨਾਲ ਪਾਵਾਂ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਕੁੜੀਆਂ ਮੈਨੂੰ ਹੱਸ ਹੱਸ ਪੁੱਛਣ, ਇਹ ਕੀ ਲੱਗਦਾ ਤੇਰਾ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਕੁੜਤੀ ਨੀ
ਰੀਲ ਦੀਏ, ਸ਼ਾਵਾ ਨੀ ਰੀਲ ਦੀਏ।
ਮੈਂ ਕੁੜੀਆਂ ਨੂੰ ਰੋ ਰੋ ਦੱਸਾਂ, ਇਹ ਐ ਨੌਕਰ ਮੇਰਾ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਕੁੜਤੀ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਕਿਹੜੇ ਸ਼ੌਕ ਨਾਲ ਪਾਵਾਂ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਅੱਜ ਮੈਨੂੰ ਮੰਗਣ ਬਾਗੇ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਕੁੜਤੀ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਗੋਰੇ ਨੂੰ ਮੈਨੂੰ ਮੰਗੇ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਕੁੜਤੀ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਜਦ ਗੋਰੇ ਨੂੰ ਸ਼ਗਨ ਪਾਇਆ, 9 ਮਣ ਸ਼ੱਕਰ ਵੰਡੀ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਕੁੜਤੀ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਕੁੜੀਆਂ ਮੈਨੂੰ ਹੱਸ ਹੱਸ ਪੁੱਛਣ, ਇਹ ਕੀ ਲੱਗਦਾ ਤੇਰਾ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਮੈਂ ਕੁੜੀਆਂ ਨੂੰ ਹੱਸ ਹੱਸ ਦੱਸਾਂ, ਇਹ ਆ ਫੌਜੀ ਮੇਰਾ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਕੁੜਤੀ ਨੀ ਰੀਲ ਦੀਏ।
ਸ਼ਾਵਾ ਨੀ ਰੀਲ ਦੀਏ।
ਗੁੰਦਨੀਆਂ ਪਰਾਂਦੇ ਨੂੰ, ਆਖਿਆ ਸੀ ਜਾਂਦੇ ਨੂੰ, ਕਹਿ ਦਿਓ ਜੀ ਲਲਾਰੀ ਨੂੰ,
ਦੇ ਡੋਬਾ, ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ, ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ, ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ, ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ, ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ, ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ।
ਟਿਕਟ ਗੱਡੀ ਦਾ
ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ।
ਬੀਬੀ ਝੱਟ ਕੇ ਇੱਥੇ ਠਹਿਰ, ਗੱਡੀ ਆਊ ਵੇਲੇ ਪੈਰ, ਇੰਨਾ ਕੰਮ ਕੀ ਤੱਦੀ ਦਾ।
ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ, ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ। ਮੇਰੀ ਸੱਸ ਬੜੀ ਬਿਮਾਰ, ਉਹਨੂੰ ਲੈ ਗਏ ਹਸਪਤਾਲ, ਉਹਦਾ ਨਿੱਕਾ ਨਿੱਕਾ ਪਰਿਵਾਰ, ਮੈਨੂੰ ਗੁੱਸੇ ਹੋਊ ਸਰਦਾਰ, ਮੈਨੂੰ ਉੱਥੇ ਹੈ ਸੱਦੀ ਦਾ।
ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ।